ਨਿਹਾਲ ਸਿੰਘ ਵਾਲਾ ਦੇ ਵਾਰਡ ਨੰਬਰ 5 ਵਿੱਚ ਸਮੂਹ ਬੀਬੀਆਂ ਨੇ ਇਕੱਤਰ ਹੋ ਕੇ ਤੀਆਂ ਦਾ ਆਯੋਜਨ ਕੀਤਾ। ਇਸ ਦੌਰਾਨ ਵਾਰਡ ਨੰਬਰ 5 ਅਤੇ ਆਸ-ਪਾਸ ਦੇ ਮੁਹੱਲਿਆਂ ਤੋਂ ਬੀਬੀਆਂ ਨੇ ਇਕੱਤਰ ਹੋ ਕੇ ਖੂਬ ਰੌਣਕਾਂ ਲਗਾਈਆਂ। ਗੁਰਜੰਟ ਸਿੰਘ ਖਾਈ ਨੇ ਰਿਬਨ ਕੱਟ ਕੇ ਤੀਆਂ ਦੇ ਇਸ ਆਯੋਜਨ ਦਾ ਮਹੂਰਤ ਕੀਤਾ।
ਕੁੜੀਓ ਨੀ ਤੁਸੀਂ ਵਿਆਹ ਨਾ ਕਰਾਇਓ, ਕੁੜੀਓ ਨੀ ਤੁਸੀਂ ਵਿਆਹ ਨਾ ਕਰਾਇਓ, ਪੁੱਛ ਕੇ ਦੇਖ ਲੋ ਮੈਨੂੰ ਨੀ, ਪਹਿਲਾਂ ਸਹੁਰੇ ਮੱਕੀ ਗਡਾਉਂਦੇ, ਨੀ ਪਹਿਲਾਂ ਸਹੁਰੇ ਮੱਕੀ ਗਡਾਉਂਦੇ, ਫੇਰ ਗਡਾਉਂਦੇ ਚੀਨੀ ਨੀ ਵਿੱਚ ਵਾਣਾਂ ਦੇ, ਰੁਲ ਗਿਆ ਪੌਰ ਸ਼ਕੀਨੀ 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 ਨੀ ਵਿੱਚ ਵਾਣਾਂ ਦੇ, ਰੁਲ ਗਿਆ ਪੌਰ। ਉੱਚਾ ਬੁਰਜ ਬਰਾਬਰ ਮੋਰੀ, ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿਧ ਧਰੀਏ, ਬਈ ਚਾਰੇ ਨੈਣ ਕਟਾਵੜ ਹੋ ਗਏ, ਬਈ ਚਾਰੇ ਨੈਣ ਕਟਾਵੜ ਹੋ ਗਏ, ਕੀਹਦੀ ਹਾਮੀ ਭਰੀਏ ਨਾਰ ਬਗਾਨੀ ਦੀ, ਬਾਂਹ ਨਾ ਮੂਰਖਾ ਫੜੀਏ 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 ਨਾਰ ਬਗਾਨੀ। ਨਾਰ ਬਗਾਨੀ ਦੇ ਸਿਰ ਚੜ੍ਹ ਕੇ ਨਾ ਮਰੀਏ ਵੇ, ਨਾਰ ਬਗਾਨੀ ਦੇ ਸਿਰ ਚੜ੍ਹ ਕੇ ਨਾ ਮਰੀਏ ਵੇ, ਨਾਰ ਬਗਾਨੀ ਦੇ ਸਿਰ ਚੜ੍ਹ ਕੇ ਨਾ।
ਬਹਿ ਜਾ ਬਹਿ ਜਾ ਕਰੀਏ ਵੇ ਨਾਰ ਬਗਾਨੀ ਨੂੰ।
ਨਹੀਂ ਜੀ, ਨਹੀਂ, ਨਹੀਂ, ਬਹਿ ਜਾ ਬਹਿ ਜਾ ਨਹੀਂ ਕਰਨਾ।
ਕੋਈ ਨਹੀਂ, ਕੋਈ ਨਹੀਂ।
ਤੁਸੀਂ ਤੀਆਂ ਵੇ ਰੱਖਣੀਆਂ, ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਅਗਲੇ ਤੇ ਨਾ ਤੱਕਿਆ ਕਰੋ, ਸਾਨੂੰ ਅਗਲੇ ਤੇ ਨਾ ਤੱਕਿਆ ਕਰੋ।
ਪੱਤੋ ਕੋਲੇ ਖਾਈ ਸੁਣੀ ਦੀ, ਖਾਈ ਕੋਲੇ ਦੀਨਾ ਤੈਂ ਮਨ ਮੋਹ ਲਿਆ ਵੇ, ਬੋਤਲ ਦਿਆਂ ਸ਼ੌਕੀਨਾਂ ਤੈਂ ਮਨ ਮੋਹ ਲਿਆ ਵੇ, ਬੋਤਲ ਦਿਆਂ ਸ਼ੌਕੀਨਾਂ ਤੈਂ ਮਨ ਮੋਹ ਲਿਆ ਵੇ। ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਵੇ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਨੂੰ, ਬਹਿ ਜਾ ਬਹਿ ਜਾ ਕਰੀਏ ਨਾਰ ਬਗਾਨੀ ਨੂੰ, ਬਹਿ ਜਾ ਬਹਿ ਜਾ ਕਰੀਏ ਨਾਰ ਬਗਾਨੀ ਨੂੰ।
ਗੋਰੀ ਗੋਰੀ ਗਾਂ ਤੜੀ ਮੇਵਾ, ਮਾਪੇ ਵੇ
ਗੁਰੂ ਦਾ ਮੇਵਾ,
ਮਾਪੇ ਵੇ ਗੁਰੂ ਦਾ ਮੇਵਾ, ਮਾਪੇ ਵੇ ਗੁਰੂ ਦਾ ਮੇਵਾ।
ਊੜਾ ਆੜਾ ਪੜ੍ਹ ਗਈ ਕੁੜੀਏ, ਪੜ੍ਹ ਗਈ ਪੰਜ ਜਮਾਤ,
ਊਠਾਂ ਵਾਲਿਓ ਅੱਠ ਲੱਦੇ ਵੇ ਲਾਹੌਰ ਨੂੰ, ਕੱਲੀ ਕੱਤਾਂ ਵੇ
ਘਰ ਘੱਲਿਓ ਮੇਰੇ ਪੌਰ ਨੂੰ, ਕੱਲੀ ਕੱਤਾਂ
ਘਰ ਘੱਲਿਓ ਮੇਰੇ ਪੌਰ ਨੂੰ।
ਲੋਕੀ ਚੜ੍ਹਦੇ ਇੱਕ ਇੱਕ ਵਾਰੀ, ਮੈਂ ਚੜ੍ਹ ਗਈ ਇੱਕ ਵਾਰੀ। ਚੰਦਰੇ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਚੰਦਰੇ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਚੰਦਰੇ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਚੰਦਰੇ ਕੰਡਕਟਰ ਨੇ।
ਰਾਣੀ ਸੁਨੱਖੀਏ ਨੂੰਹ ਸੱਸ ਨੱਚੀਏ।
ਸੱਸ ਪਕਾਵੇ ਰੋਟੀਆਂ, ਨੂੰਹ ਪੇੜੇ ਕਰਦੀ ਆਈ, ਸੱਸੇ ਨੀ ਮੋਹੇ ਨੀ ਵਾਰਾਂ ਤਾਲੀਏ ਮੈਂ ਤੇਰਾਂ ਤਾਲੀ ਆਈ, ਤਾਲੀਏ ਮੈਂ ਤੇਰਾਂ ਤਾਲੀ ਆਈ।
ਮੋਹੇ ਨੀ ਵਾਰਾਂ
ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਫੱਟੇ ਨਾਲ ਫੱਟਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ?
ਨੰਬਰ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ, ਪਹਿਲੀ ਵਾਰ ਰੱਖਿਆ ਗਿਆ। ਬਹੁਤ ਖੁਸ਼ੀ ਹੈ ਇਸ ਗੱਲ ਦਾ ਵੀ ਅਸੀਂ ਜਿਨ੍ਹਾਂ ਨੇ ਰੱਖਿਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਡੇ ਕੋਲੇ ਧਰਮਸ਼ਾਲਾ ਸੀਗੀ, ਅਸੀਂ ਉੱਥੇ ਤੀਆਂ ਲਾਉਂਦੇ ਸੀ, ਕੁੜੀਆਂ ਪੀਂਘਾਂ ਪਾਉਂਦੀਆਂ ਸੀ, ਵਿਆਹ ਵੀ ਕਰਦੇ ਸੀ। ਤੇ ਸਾਡੀ ਉਹ ਧਰਮਸ਼ਾਲਾ ਖੋਹੀ ਗਈ। ਇਸ ਕਾਰਨ ਹੁਣ ਕੁੜੀ ਨੇ 5 ਨੰਬਰ ਵਾਰਡ 'ਚ ਤੀਆਂ ਦਾ ਤਿਉਹਾਰ ਰੱਖ ਲਿਆ, ਇੱਥੇ ਮਨਾਉਣ ਲੱਗੇ ਆ ਗਲੀ ਦੇ ਵਿੱਚ। ਪਹਿਲਾਂ ਧਰਮਸ਼ਾਲਾ 'ਚ ਲੱਗਦੀਆਂ ਸੀ, ਹੁਣ ਗਲੀ ਦੇ ਵਿੱਚ ਲੱਗਦੀਆਂ ਜੀ।
ਅੱਜ ਦਾ ਸਮਾਗਮ ਸਾਉਣ ਦੇ ਮਹੀਨੇ ਦਾ ਕਰਕੇ ਰੱਖਿਆ ਗਿਆ ਜੀ, ਤੀਆਂ ਦਾ ਜੀ, ਤੀਆਂ ਤੀਜ ਦੀਆਂ। ਤੇ ਸਾਡੇ ਸਾਰੇ 5 ਨੰਬਰ ਵਾਰਡ ਨੇ ਇਕੱਠਾ ਹੋ ਕੇ ਤੇ ਪ੍ਰੋਗਰਾਮ ਬਣਾਇਆ ਵੀ ਕੁੜੀਆਂ ਚਿੜੀਆਂ ਸਾਰੀਆਂ ਇਕੱਠੀਆਂ ਹੋ ਜਾਣਗੀਆਂ ਤੇ ਸਭ ਦਾ ਮਨੋਰੰਜਨ ਹੋ ਜਾਊਗਾ ਤੇ ਸਭ ਭੈਣ ਭਾਈਆਂ ਦੇ ਸਾਥ ਨਾਲ ਇਹ ਪ੍ਰੋਗਰਾਮ ਲਿਖਿਆ ਗਿਆ।
ਜੰਟਾ ਸਿੰਘ, ਪਿੰਡ ਖਾਈ, ਤੇ उन्होंने ਬੜਾ ਬੜਾ ਸਾਡਾ ਪ੍ਰੋਗਰਾਮ का ਧੰਨਵਾਦ ਕੀਤਾ ਹੈ, उनके लिए
ਇੱਕ ਮਿੰਟ ਆਈਂ ਖੜੇ ਰਹੋ, ਫੋਟੋ ਵੀ ਕਰ ਲਈਏ।